ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਸੱਭਿਆਚਾਰ ਦੀ, ਜੋ ਕਰਨ ਔਜਲਾ ਨੇ ਨਵਾਂ ਗੀਤ ਕੱਢਿਆ, MF ਗੱਭਰੂ। ਸਹੀ ਆ, ਪਹਿਲਾਂ ਜੋ ਉਹਦੀਆਂ ਲਾਈਨਾਂ ਸੁਣ ਲਈਏ ਆਪਾਂ, ਬਾਕੀ ਗੱਲ ਬਾਅਦ ਚ ਕਰਦੇ ਆ। ਸੁਣਿਓ।
ਪੁੱਤ ਪੰਜਾਬ ਦਾ, ਜਦੋਂ ਤੁਰਦਾ ਤਾਂ ਸ਼ੇਰ ਵਾਂਗੂ ਜਾਪਦਾ। ਪਾਵੇ ਪੈਰਸ ਚ ਲੀੜਾ ਲੱਖ ਲੱਖ ਦਾ ਨੀ, ਪੱਟੂ ਪਿੰਡ ਬੰਨ੍ਹ ਕੇ ਚਾਦਰਾ ਰੱਖਦਾ।
ਇਹ ਆ ਪੰਜਾਬੀ ਸੱਭਿਆਚਾਰ, ਜਿਹਨੂੰ ਅਸੀਂ ਕਹਿੰਦੇ ਅਮੀਰ ਵਿਰਸਾ। ਅਸੀਂ ਕਹਿੰਦੇ ਨਾ ਅਮੀਰ ਵਿਰਸਾ, ਠੀਕ ਆ। ਅਸੀਂ ਮਾਵਾਂ ਦੀਆਂ ਗਾਲਾਂ ਤੇ ਭੰਗੜਾ ਪਾ ਲੈਂਦੇ ਆ, ਇਹ ਸਾਡਾ ਅਮੀਰ ਵਿਰਸਾ। ਅਗਲਾ ਸਾਨੂੰ ਸਰੇਆਮ ਪਿੰਡ ਦੇ ਸਾਹਮਣੇ ਗਾਲਾਂ ਕੱਢ ਕੇ ਗਿਆ, ਅਸੀਂ ਭੰਗੜਾ ਪਾ, ਲੁੱਡੀਆਂ ਪਾ ਰਹੇ ਆ ਮਦਰ ਫੱਕ ਦੇ ਉੱਪਰ। ਵਾਹ ਵਾਹ ਜੀ ਵਾਹ, ਤਾੜੀ ਬਣਦੀ ਆ ਸਾਡੇ ਵਾਸਤੇ ਤਾਂ ਨਾ। ਸ਼ਰਮ ਨਹੀਂ ਆਈ ਤੁਹਾਨੂੰ ਜਿਹੜੇ ਇਸ ਗੀਤ ਦੇ ਉੱਪਰ ਭੰਗੜਾ ਪਾ ਰਹੇ ਨੇ, ਐਕਟਿੰਗ ਕਰ ਰਹੇ ਨੇ, ਜਿਹੜਾ ਪਿੰਡ ਖੜਾ ਉੱਥੇ ਦੇਖਦਾ ਪਿਆ ਜੋ ਉਹਨੇ ਦਿਖਾਇਆਗਾ, ਹੈਂ, ਕਿਸੇ ਨੂੰ ਸ਼ਰਮ ਨਹੀਂ ਆਈ ਵੀ ਇਹ ਬੋਲਦਾ ਕੀ ਪਿਆ? ਠੀਕ ਆ, ਪੰਜਾਬੀ ਆ ਇਹ, ਗੱਭਰੂ ਦੇਸ ਪੰਜਾਬ ਦਾ, ਜਿਹੜੇ ਮਾਵਾਂ ਨੂੰ ਗਾਲਾਂ ਕੱਢਦੇ ਆ ਜੀ, ਗੱਭਰੂ ਦੇਸ ਪੰਜਾਬ ਦੇ ਮਾਵਾਂ ਨੂੰ ਗਾਲਾਂ ਕੱਢਦੇ ਆ, ਅਸੀਂ ਭੰਗੜਾ ਪਾ ਰਹੇ ਆ ਗੱਭਰੂ ਦੇਸ ਪੰਜਾਬ ਦੇ ਉੱਪਰ। ਵਾਹ ਜੀ ਵਾਹ। ਹੈਂ, ਓਦਾਂ ਜੇ ਕੋਈ ਗਾਲ ਕੱਢਦਾ ਮਾਂ ਦੀ ਨਾ, ਅਸੀਂ ਘਰੇ ਬੰਦਾ ਮਾਰਨ ਤੱਕ ਚਲੇ ਜਾਂਦੇ, ਸਾਡੀ ਮਾਂ ਨੂੰ ਗਾਲ ਕੱਢ ਕੇ ਆਇਆ ਇਹ। ਮਾੜੀ ਜਿਹੀ ਗੱਲ ਤੇ ਬੰਦਾ ਮਾਰ ਦਿੰਦੇ, ਸਾਡੀ ਮਾਂ ਨੂੰ ਗਾਲ ਕੱਢੀ। ਸਹੀ ਆ, ਸਿਰ ਪਾੜ ਦਿੰਦੇ ਅਸੀਂ। ਠੀਕ ਆ, ਅਗਲਾ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਗਾਲਾਂ ਕੱਢ ਕੇ ਗਾਲ ਤੇ ਭੰਗੜਾ ਪਵਾ ਗਿਆ। ਇੰਨੀ ਕੁ ਔਕਾਤ ਆ ਸਾਡੀ, ਫੇਰ ਸਾਨੂੰ ਕਹਿੰਦੇ ਆ, ਤੁਹਾਨੂੰ ਦੋਗਲੇ ਆਖਦੇ ਹੋ। ਤੁਸੀਂ ਦੋਗਲੇ ਹੀ ਹੋ, ਹੋਰ ਕੀ ਹੋ? ਜੇ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗ ਰਿਹਾ ਬੋਲਦਾ ਕੀ ਪਿਆ ਉਹ, ਮਦਰ ਫੱਕ ਕਹਿ ਰਿਹਾ ਤੁਹਾਨੂੰ, ਇਹਦਾ ਮਤਲਬ ਕੀ ਹੈ ਪਤਾ? ਮਦਰ ਫੱਕ ਦਾ ਕੀ ਕਹਿੰਦੇ ਨੇ? ਇਹਨੂੰ ਪੰਜਾਬੀ 'ਚ ਮੈਂ ਗਾਲ ਕੱਢ ਦੱਸਾਂ, ਮਾਂ ਚੋਦ। ਗਾਲ ਲਈ ਮਾਫੀ। ਠੀਕ ਆ, ਤੁਸੀਂ ਭੰਗੜਾ ਪਾ ਰਹੇ ਹੋ ਉੱਥੇ, ਲੁੱਡੀਆਂ ਪਾ ਰਹੇ ਹੋ। ਤੁਹਾਨੂੰ ਪਿੰਡ 'ਚ ਆ ਕੇ ਤੁਹਾਨੂੰ ਨਚਾ ਕੇ ਗਿਆ, ਗਾਲ ਕੱਢ ਕੇ, ਗਾਲ ਤੇ ਨਚਾ ਕੇ ਗਿਆ ਉਹ। ਸਹੀ ਆ, ਇਹੋ ਜਿਹੇ ਇਹ ਆਪ ਪਰਸ ਦੀ ਪ੍ਰਮੋਸ਼ਨ ਕਰਦਾ ਫਿਰ ਜਨਾਨੀ ਵਾਲੇ ਦੀ। ਇਹ ਸਾਡਾ ਸੱਭਿਆਚਾਰ। ਠੀਕ ਆ, ਉਹ ਨੰਜੇ ਵਰਗੇ ਉਹ ਪਾਈ ਫਿਰਦੇ ਆ ਸਲਵਾਰ ਸੂਟ, ਜਨਾਨੀਆਂ ਬਣਾਉਣ ਲੱਗੇ ਫਿਰ ਤੁਹਾਨੂੰ ਇਹ। ਸਹੀ ਆ, ਪਲਾਜੋ, ਨੰਜੇ ਵਰਗੇ ਪਲਾਜੋ ਪਾਈ ਫਿਰਦੇ ਆ। ਇਹ ਪਰਸ ਦੀ ਪ੍ਰਮੋਸ਼ਨ ਕਰਦਾ ਪਿਆ। ਇਹ ਸਾਡਾ ਸੱਭਿਆਚਾਰ ਆ ਜੀ। ਇਹ ਗੀਤ ਨੂੰ ਲੋਕ, ਅਸੀਂ ਇਹਨਾਂ ਨੂੰ ਕੀ ਕਰਨਾ? ਫੋਲੋ ਕਰਨਾ ਜੀ ਅਸੀਂ, ਲੱਖਾਂ 'ਚ ਫੋਲੋਵਰ ਆ ਇਹ। ਠੀਕ ਆ, ਤੇ ਤੁਸੀਂ ਗਾਲਾਂ ਦੇ ਯਾਰ ਹੀ ਹੋ ਫਿਰ। ਜੇ ਤੁਹਾਨੂੰ ਗਾਲ ਹੀ ਚੰਗੀ ਲੱਗਦੀ ਆ ਨਾ, ਫਿਰ ਤੁਹਾਨੂੰ ਗਾਲਾਂ ਹੀ ਪੈਣੀਆਂ ਚਾਹੀਦੀਆਂ ਨੇ। ਠੀਕ ਆ, ਕਿ ਸੋਚ ਕੇ ਦੇਖਿਓ, ਤੁਹਾਨੂੰ ਅਗਲਾ ਗਾਲ ਤੇ ਭੰਗੜਾ ਪਵਾ ਗਿਆ ਸੱਭਿਆਚਾਰ ਦੇ ਨਾਂ ਦੇ ਉੱਪਰ। ਸਾਡਾ, ਅਸੀਂ ਉਲਟਾ ਕਹਿਣਾ, ਸਾਡਾ ਅਮੀਰ ਵਿਰਸਾ ਜੀ, ਅਸੀਂ ਲੋਕਾਂ ਨੂੰ ਆਪਣਾ ਵਿਰਸਾ ਦਿਖਾਉਣ ਲੱਗੇ ਹੋਏ ਆ। ਆਹ ਗੀਤਾਂ ਤੁਹਾਨੂੰ ਵਿਰਸਾ ਦਿਖਾ ਕੇ ਗਿਆ ਅਗਲਾ। ਸਹੀ ਆ, ਗਾਲ ਤੇ ਭੰਗੜਾ ਪਵਾ ਗਿਆ। ਇਹ ਤੋਂ ਬਾਅਦ ਤੁਹਾਨੂੰ ਕੀ ਹੋ ਜਾਊਗਾ? ਤੁਹਾਡੇ ਵਿਰਸੇ ਨੂੰ ਕੀ ਕਰ ਲਓਗੇ ਤੁਸੀਂ? ਅਸੀਂ ਉੱਦਾਂ ਗਾਲ ਪਿੱਛੇ ਬੰਦਾ ਮਾਰ ਦੇਣਾ। ਸ਼ਰਮ ਕਰ ਲਿਓ, ਸ਼ਰਮ ਉਹਨਾਂ ਨੂੰ ਵੀ ਆਉਣੀ ਚਾਹੀਦੀ ਹੈ, ਭੰਗੜਾ ਪਾਇਆ ਜਿਨ੍ਹਾਂ ਨੇ, ਐਕਟਿੰਗ ਕੀਤੀ ਆ। ਤੁਹਾਡੀਆਂ ਮਾਵਾਂ ਨੂੰ ਵੀ ਗਾਲਾਂ ਕੱਢੀਆਂ ਇਸ ਬੰਦੇ ਨੇ। ਮਦਰ ਫੱਕ ਸਾਰਿਆਂ ਨੂੰ ਕਹਿ ਗਿਆ, ਮਦਰ ਫੱਕ ਕਹਿ ਕੇ ਗਿਆ ਇਹ। ਸਹੀ ਆ, ਵੱਧ ਘੱਟ ਬੋਲੇਗਾ, ਮਾਫ ਕਰ ਦਿਓ। ਧੰਨਵਾਦ ਜੀ।